ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਵਾਲੀਆਂ, ਇੱਕ ਗੱਭਣ ਆ ਤੇ ਇੱਕ ਤੋਕੜ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਹਰ ਵੀਡੀਓ 'ਚ ਬੇਨਤੀ ਅਸੀਂ ਇਹੀ ਕਰਦੇ ਹਾਂ ਵੀ ਚਵਾਈ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਖੜੋ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ।
ਹਾਂਜੀ ਭਾਜੀ।
ਤੇ ਅੱਜ ਹੈਗੀਆਂ ਵਾ?
ਅੱਜ ਚਾਰ ਵਹਿੜਾਂ ਭਾਜੀ ਆਪਣੇ ਕੋਲ।
ਚਾਰ ਵੈੜਾਂ ਆ, ਹਨਾ?
ਹਾਂਜੀ, ਛੋਟੇ ਭਾਅ ਵਾਲੀਆਂ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰਨੀ ਹੈ।
ਯਾਰ ਭਾਈ, ਪਹਿਲਾ ਸੂਆ ਵਹਿੜ ਜੋ, ਸੂਈ ਜੋ, ਵੱਛੀ ਇਹਦੇ ਮਗਰ ਜੋ।
ਅੱਛਾ।
14 ਕਿਲੋ ਦੁੱਧ ਤਿਆਰ ਜੋ।
ਤਿਆਰ ਮੌਕੇ ਤੇ?
ਤਿਆਰ ਭਾਜੀ, ਮੌਕੇ ਤੇ ਦੋ ਟਾਈਮ ਆਪਣਾ ਚੋ ਕੇ ਖੜੇ।
ਦੋ ਟਾਈਮ ਚਵਾ ਕੇ ਦੋਗੇ ਜਿਹੜਾ। ਆ ਜਾ, ਲੈ ਆਓ ਜੀ।
ਬਾਕੀ ਯਾਰ ਭਾਈ ਠੰਡੀ ਸੀਲ ਜੋ ਵਹਿੜ, ਚਵਾ ਵਿਖਾ, ਵੱਛੀ ਇਹਦੇ ਮਗਰ ਜੋ।
ਹਾਂ, ਜਿਹੜੀ ਵੱਛੀ ਜੀ ਇਹਦੇ ਮਗਰ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਜੀ?
ਮੁੱਲ ਭਾਈ ਛੋਟਾ ਜਿਹਾ ਆਪਾਂ ਕਰ ਦੇਣਾ ਵਾ।
ਕਿੰਨਾ?
ਮੁੱਲ ਭਾਵੇਂ 50 ਕਰਾ ਲਓ, ਭਾਵੇਂ ਕਰਾ ਲਓ 45, ਜਿਹੜੀ ਵੱਛੀ ਦੇਣੀ ਪੂਰੇ 40,000 ਰੁਪਏ ਦੇ ਦਾਂਗੇ।
40,000 ਦੀ ਦੇ ਦੋਗੇ?
ਹਾਂਜੀ ਭਾਜੀ, ਕੋਈ ਨਹੀਂ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਤੇ ਬਾਕੀ 14 ਕਿਲੋ ਦੁੱਧ?
14 ਕਿਲੋ ਦੁੱਧ ਭਾਜੀ ਆਪਣਾ ਨੈਟ ਤਿਆਰ ਹੋਊਗਾ।
ਠੀਕ ਹੈ ਜੀ।
ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਆਪਣਾ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ। ਆ ਥਣ ਦੇਖ ਸਕਦੇ ਤੇ ਲਾਗੇ ਤਾਂ ਕਰੀ ਅਗਲੇ ਪਿਛਲੇ ਥਣ ਚੰਗੀ ਤਰ੍ਹਾਂ ਦਿਖਾ ਦੇ ਵੀਰ ਜੀ ਚਵਾ ਹੈ। ਪਿੱਛੋਂ ਗਾਂ ਥੋੜਾ ਧੱਕਾ ਮਾਰਦੀ ਉਧਰੋਂ। ਉਹ ਵੀਰ ਜੀ, ਉਧਰਲੇ ਥਣ ਦਾ ਫਿਰ ਤੋਂ ਦਿਖਾ ਦੇ ਚਵਾ ਮਗਰਲੇ ਦਾ। ਠੀਕ ਹੈ ਜੀ। ਤੇ ਹੁਣ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਆ ਗਈ ਆ, ਇਹ ਵੀ ਤੁਹਾਨੂੰ ਦਿਖਾ ਦਈਏ।
ਹਾਂਜੀ ਭਾਜੀ, ਇਹ ਵੀ ਯਾਰ ਭਾਈ ਸੂਈ ਜੋ ਆ, 20 ਕੁ ਦਿਨ ਹੋ ਗਏ, ਵੱਛਾ ਇਹਦੇ ਮਗਰ ਜੋ।
ਠੀਕ ਆ।
ਹਾਂਜੀ, ਦੁੱਧ 11 ਕਿਲੋ ਭਾਈ ਤਿਆਰ ਹੋਊਗਾ ਇਹ ਥੱਲੇ।
ਠੀਕ ਹੈ ਜੀ।
ਹਾਂਜੀ।
ਆ ਜਾ, ਲੈ ਆਓ ਜੀ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹਦਾ ਭਾਜੀ ਦੂਜਾ ਸੂਆ ਵੈੜ ਦਾ।
ਠੀਕ ਆ।
ਚੋਣ ਚਾਣੇ ਹੀ ਭਾਜੀ ਪੋਲੀ ਆ, ਠੰਡੀ ਸੀਲ ਜੋ ਵੈੜ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ 20 ਦਿਨ ਹੋ ਗਏ ਜੋ।
20 ਦਿਨ ਹੋ ਗਏ ਆ।
ਹਾਂਜੀ, ਵੱਛਾ ਇਹਦੇ ਮਗਰ ਜਾ।
ਅੱਛਾ, ਵੱਛਾ ਇਹਦੇ ਮਗਰ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਭਾਜੀ 11 ਕਿਲੋ ਤਿਆਰ ਹੋਊਗਾ।
ਤਿਆਰ ਬਿਲਕੁਲ?
ਤਿਆਰ ਭਾਜੀ, ਆਪਣਾ ਚੋ ਕੇ ਤਸੱਲੀ ਕਰ ਖੜੇ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਹੀ ਕਰ ਦੇਣਾ ਵਾ।
ਕਿੰਨਾ?
ਮੁੱਲ ਕਰਾਉਣ ਭਾਈ 35 ਕਰਾ ਲਓ, 30,000 ਦੇ ਦਈਏ।
ਕਰ ਦਈਏ ਵਿੱਚ ਛੋਟ ਛਾਟ।
2000 ਭਾਜੀ ਛੋਟ, 28,000 ਰੁਪਏ ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ।
ਮੌਕੇ ਤੇ ਭਾਜੀ ਮਾਂ ਦਾ ਥਣ ਥੁਣ ਬਾਕੀ ਬਹੁਤ ਚੰਗਾ ਲੱਗਾ ਜੀ।
ਆਹ ਥਣ ਦੇਖ ਸਕਦੇ ਜਿਹਦੇ ਲਾਗੇ ਤੋਂ ਇੱਕ ਵਾਰੀ। ਤੇ ਆਹ ਬੱਚਾ, ਬਾਕੀ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਹੈਗਾ ਆ। ਤੇ ਹੁਣ ਆਹ ਗੱਭਣ ਜੇ?
ਇਹ ਗੱਭਣ ਵੈੜ ਭਾਜੀ ਹਫਤਾ ਖੜਦੀ ਜੋ।
ਠੀਕ ਹੈ ਜੀ।
ਠੰਡੀ ਸੀਲ ਵੈੜ ਜੋ।
ਸੂਆ ਕਿੰਨਵਾਂ ਸੂਣਾ ਜੀ?
ਭਾਜੀ ਦੂਸਰਾ ਸੂਆ ਸੂਣਾ ਜੀ ਇਹਨੇ।
ਆ ਜਾ, ਲੈ ਆਓ।
ਹਫਤਾ ਲੈ ਜੂ ਭਾਜੀ, ਠੰਡੀ ਸੀਲ ਤੇ ਚੰਗੀ ਭਰ ਜੂਗੀ ਥੱਲੋਂ। ਆਹ ਥਣ ਥੁਣ ਬਾਕੀ ਚੰਗਾ ਲੱਗਾ ਜਾ ਕੇ। ਬਾਕੀ ਜਿੱਧਰ ਮਰਜ਼ੀ ਬੈਠਾ ਰਹੇ ਬੰਦਾ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਕਰਾਉਣ ਨੂੰ 35 ਕਰਾ ਲਓ, 30,000 ਦੇ ਦਈਏ ਵੀ।
30,000 ਦੀ।
1000 ਰੁਪਈਆ ਭਾਈ ਛੋੜ, 29,000 ਰੁਪਈਏ ਦੇ ਦਾਂਗੇ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਭਾਜੀ 12-13 ਕਿਲੋ ਚਵਾਈ ਜਾਊਗੀ।
ਠੀਕ ਹੈ।
ਹਫਤਾ ਹਜੇ ਲੈ ਜਾਊਗੀ ਵੈੜ।
ਤੇ ਥਣ ਥੁਣ ਓਕੇ ਸਾਰੇ?
ਥਣ ਭਾਜੀ ਆਪਣੇ ਚੈੱਕ ਪਾ ਤਸੱਲੀ ਕਰਕੇ ਖੜੇ।
ਠੀਕ ਹੈ।
ਹਾਂਜੀ।
ਤੇ ਹੁਣ ਇੱਕ ਆਹ ਚਿੱਟੇ ਰੰਗ ਦੀ ਗਾਂ ਜੀ।
ਹਾਂਜੀ ਭਾਜੀ, ਇਹ ਭਾਜੀ ਤੋਕੜ ਆ ਵੈੜ, ਗਾਂ ਵੀ ਬਣੀ ਨੂੰ ਮਹੀਨਾ ਕੁ ਹੋ ਗਿਆ ਜੋ।
ਦੁੱਧ ਕਿੰਨਾ ਜੇ ਇਹਦੇ
ਦੁੱਧ ਭਾਜੀ 8 ਕਿਲੋ ਐ ਨੈਟ ਤਿਆਰ ਹੋਊਗਾ ਥੱਲੇ।
ਤਿਆਰ ਜਿਹੜਾ।
ਹਾਂਜੀ।
ਆ ਜਾਓ, ਲੈ ਆਓ ਜੀ। ਦੁੱਧ ਜਿਹੜਾ ਕਹਿੰਦੇ ਵੀ 8 ਕਿਲੋ ਕਹਿੰਦੇ ਹੈਗਾ, ਬੱਚਾ ਨਹੀਂ ਹੈਗਾ ਇਹਦਾ।
ਬਾਕੀ ਇਹ ਭਾਜੀ ਠੰਡੀ ਸੀਲ ਜੋ ਵੈੜ ਆ ਵੇਖੋ ਜੀ, ਜਿੰਨਾ ਮਰਜ਼ੀ ਵੇਖੋ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਹੀ ਆ।
ਕਿੰਨਾ ਕੁ?
ਮੁੱਲ ਜਿੰਨਾ ਮਰਜ਼ੀ ਕਰੀਏ, 15,000 ਰੁਪਏ ਦੇ ਦਾਂਗੇ।
15,000 ਦੀ ਦੇ ਦੋਗੇ?
1000 ਰੁਪਈਆ ਭਾਈ ਛੋਟ, 14,000 ਦੇ ਦਾਂਗੇ। 8 ਕਿਲੋ ਭਾਈ ਦੁੱਧ ਤਿਆਰ, ਗਾਂ ਬਣੀ ਨੂੰ ਮਹੀਨਾ ਆ ਗਿਆ ਜਿਹਨੂੰ।
ਠੀਕ ਹੈ ਜੀ।
ਹਾਂਜੀ।
ਇਹ ਆ ਵੀ ਜਿੰਨਾ ਜਿੰਨਾ ਦੁੱਧ ਦੱਸਿਆ ਵਾ,
ਇੱਥੇ ਓਨਾ ਭਾਜੀ ਵੇਖ ਕੇ ਤਸੱਲੀ ਕਰ ਖੜਨ, ਗੱਭਣ ਪਾਸ ਕਰਕੇ ਸੂਈਆਂ ਚੋ ਚਵਾ ਕੇ ਖੜਨ।
ਤੇ ਦੁੱਧ ਇੰਨਾ ਇੰਨਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਰਹਿਣ ਦੇ ਹਨਾ ਇੱਥੇ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦਿਆ ਕਰੋ ਜੀ।